ਇੱਥੇ ਮੀਟਿੰਗ ਹੋਈ ਹੈ ਜਿਹੜੀ ਪਹਿਲਾਂ ਐਸਕਯੂਐਮ ਨਾਨ ਪੋਲਿਟਿਕਲ ਦੀ ਤੇ ਦੂਸਤੋਂ ਬਾਅਦ ਐਸਕਯੂਐਮ ਨਾਨ ਪੋਲਿਟਿਕਲ ਤੇ ਕੇਐਮਐਮ ਦੀ ਜਿਹੜੀ ਸਾਂਝੇ ਫੋਰਮ ਤੋਂ ਨਾ ਫੋਰਮਾਂ ਲਈ ਸਾਂਝੀ ਮੀਟਿੰਗ ਹੋਈ ਹੈ। ਪਰ ਸਾਂਝੀ ਮੀਟਿੰਗ ਦੇ ਵਿੱਚ ਬਹੁਤ ਸਾਰੇ ਮਤਲਬ ਸਾਡੇ ਮੁੱਦੇ ਸੀ, ਬਹੁਤ ਸਾਰੇ ਮਸਲੇ ਸੀ ਜਿਹੜੀ ਵਿਚਾਰਨ ਵਾਲੇ ਸੀ ਬਹੁਤ ਲੰਬੇ ਸਮੇਂ ਤੋਂ। ਤੇ ਜਿਹੜੇ ਇਸ਼ੂ ਉੱਠਾਏ ਸੀ ਉਹਨਾਂ ਦੀ ਕੋਈ ਚਰਚਾ ਕਰਨੀ ਸੀ। ਜਿਨ੍ਹਾਂ ਦੇ ਵਿੱਚੋਂ ਇੱਕ ਵੱਡਾ ਇਸ਼ੂ ਹੈ ਸਾਡੇ ਇੱਕ ਨੌਜਵਾਨ ਜਿਹੜਾ ਜੇਲ੍ਹ 'ਚ ਬੰਦ ਹੈ। ਨਵਦੀਪ ਜਲਬੀੜਾ ਉਹਨੂੰ ਲੈ ਕੇ ਅਸੀਂ ਪ੍ਰੋਗਰਾਮ ਦਿੱਤਾ ਹੋਇਆ ਆਲਰੇਡੀ 17 ਤੇ 18 ਜੁਲਾਈ ਨੂੰ ਐਸਐਸਪੀ ਅੰਮਾਲਾ ਦਾ ਘਰਾਉ ਕੀਤਾ ਜਾਣ ਦਾ ਪ੍ਰੋਗਰਾਮ ਹੈ ਜਿੰਨੀ ਦੇਰ ਤੱਕ ਉਹ ਸਾਡਾ ਨੌਜਵਾਨ ਬਾਹਰ ਨਹੀਂ ਆਉਂਦਾ ਉਨੀ ਦੇਰ ਤੱਕ ਸਾਡਾ ਇਹ ਅੰਦੋਲਨ ਕਿਸੇ ਨਾ ਕਿਸੇ ਰੂਪ ਤੇ ਵਿੱਚ جاری ਰਹੇਗਾ ਉਸ ਨੌਜਵਾਨ ਨੂੰ ਬਾਹਰ ਲੈ ਕੇ ਆਉਣਾ ਸਾਡੀ ਪ੍ਰਾਇਓਰਟੀ ਹੈ ਅਗਲੀ ਗੱਲ ਇਹ ਆ ਬੜੀ ਵੱਡੀ ਗੱਲ ਹੈ ਕਿ 22 ਤਰੀਕ ਤੋਂ ਦੁਬਾਰਾ ਮਤਲਬ ਬਜਟ ਸੈਸ਼ਨ ਸੈਸ਼ਨ ਸ਼ੁਰੂ ਹੋਣ ਜਾ ਰਹੇ ਹੈ ਉਹਦੇ ਵਾਸਤੇ ਅਸੀਂ ਇੱਕ ਉਪਰਾਲਾ ਕੀਤਾ ਹੈ ਕਿ ਵਿਰੋਧੀ ਧਿਰ ਨੂੰ ਮਿਲਣਾ ਹੈ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਆਪੋਜੀਸ਼ਨ ਦੇ ਜਿੰਨੇ ਐਮਪੀ ਸਾਹਿਬਾਨ ਸੀ ਜਾਂ ਐਨਡੀਏ ਦੇ ਜਿਹੜੇ ਭਾਜਪਾ ਨੂੰ ਛੱਡ ਕੇ ਬਾਕੀ ਸਾਰੇ ਐਮਪੀ ਸੀ ਉਹਨਾਂ ਨੂੰ ਆਪਾਂ ਮੰਗ ਪੱਤਰ ਦਿੱਤੀ ਸੀ ਪਰ ਉਹਨਾਂ ਕੋਲੇ ਆਪਾਂ ਇੱਕ ਗੱਲ ਰੱਖੀ ਸੀ ਬੜੀ ਸਟਰੋਂਗਲੀ ਕਿ ਭਾਈ ਤੁਸੀਂ ਵਿਰੋਧੀ ਧਿਰ ਐਸ ਵਾਰ ਬਹੁਤ ਸਟਰੋਂਗ ਆਈ ਹੈ ਅੱਜ ਤੁਹਾਡਾ ਫਰਜ ਬੰਦਾ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਅਨੁਸਾਰ ਮਿਲੇ ਔਰ ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ ਹੋਰ ਬਾਕੀ ਸਾਰੀਆਂ 12 ਸਮੱਸਿਆਵਾਂ ਮੰਗਾਂ ਨੂੰ ਲੈ ਕੇ ਆਪਾਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਤੇ ਸਾਡੀ ਭਾਵਨਾ ਹੈ ਕਿ ਇਹਨਾਂ ਇਸ਼ੂਆਂ ਦੇ ਉੱਤੇ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੇ ਇਸ਼ੂ ਦੇ ਕੇ ਵਿਰੋਧੀ ਧਿਰ ਪ੍ਰਾਈਵੇਟ ਮੈਂਬਰ ਬੈਲ ਲੈ ਕੇ ਆਵੇ ਉਹਦੇ ਲਈ ਅਸੀਂ ਚਾਹੁੰਦੇ ਹਾਂ ਕਿ ਉਸ ਤੋਂ ਪਹਿਲਾਂ ਪਹਿਲਾਂ ਇਹ ਸੈਸ਼ਨ ਦੇ ਵਿੱਚ ਸਾਡੀ ਇਹ ਗੱਲ ਉੱਠੇ ਉਹਦੇ ਲਈ ਅਸੀਂ ਵਿਰੋਧੀ ਧਿਰ ਦੇ ਜਿਹੜੇ ਲੀਡਰ ਆਪੋਜੀਸ਼ਨ ਆ ਉਹਨੂੰ ਮਿਲਣਾ ਉਹਨਾਂ ਦੇ ਸਾਰੇ ਲੀਡਰ ਸਹਿਬਾਨਾਂ ਨੂੰ ਮਿਲ ਕੇ ਅਸੀਂ ਉਹ ਗੱਲ ਓਕੇ ਰੱਖਣੀ ਹੈ